ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਇੱਕ ਤੁਹਾਡੇ ਸਾਹਮਣੇ ਜਿਹੜਾ ਬੱਚਾ ਪਿਆ ਹੈਗਾ, ਆਪਾਂ ਵੱਧ ਤੋਂ ਵੱਧ ਇਹਦੀ ਹੈਲਪ ਕਰਨੀ ਆ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ, ਕਿਉਂਕਿ ਆਪਾਂ ਹੋਰ ਤਰ੍ਹਾਂ ਦਾ ਵੀ ਨੈੱਟ ਦੇਖੀ ਜਾਂਦੇ ਹਾਂ, ਵੱਧ ਤੋਂ ਵੱਧ ਆਪਾਂ ਵੀਡੀਓ ਦੇਖ ਲੈਂਦੇ ਹਾਂ, ਨੈੱਟ ਫੂਕੀ ਜਾਂਦੇ ਹਾਂ। ਉਹ ਚੀਜ਼ਾਂ ਨੂੰ ਛੱਡ ਕੇ ਜਿਹਦੇ ਤੱਕ ਵੀਡੀਓ ਪਹੁੰਚਦੀ, ਹਰ ਇੱਕ ਬੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਕੋਈ ਸੱਜਣ, ਦਾਨੀ ਸੱਜਣ ਆਪਣਾ ਬਾਈ ਦੀ ਹੈਲਪ ਕਰ ਸਕੇ। ਅਤੇ ਆਜੋ ਆਪਾਂ ਪੁੱਛਦੇ ਹਾਂ ਵੀ ਇਹ ਬੱਚੇ ਨਾਲ ਕੀ ਬਣਿਆ। ਤੁਹਾਡੇ ਸਾਹਮਣੇ ਆ ਸਾਰਾ ਕੁਝ, ਇਹਦੇ ਮੰਮੀ ਅਤੇ ਡੈਡੀ ਬੈਠੇ ਨੇ ਅਤੇ ਬੱਚੇ ਦਾ ਆਪਾਂ ਸਾਰਾ ਕੁਝ ਦੱਸਾਂਗੇ ਵੀ ਕੀ ਪ੍ਰੋਬਲਮ ਆ, ਸਾਰੇ ਹਾਲਾਤ ਦੱਸਦੇ ਹਾਂ। ਹਾਂਜੀ ਅੰਕਲ ਜੀ, ਜਿਵੇਂ ਬੱਚਾ ਪਿਆ ਆਪਣਾ ਅਤੇ ਇਹਦੇ ਨਾਲ ਕੀ ਵਾਪਰਿਆ ਸੀ, ਕਿੰਨਾ ਟਾਈਮ ਹੋ ਗਿਆ ਜੀ?
ਇਹ ਸਤਾਈ ਤਰੀਕ ਦੀ ਵੱਜੀ ਹੋਈ ਹੈ ਇਹਦੀ, ਖੇਡਦੇ ਬੱਚੇ ਤੋਂ ਚੋਟ ਲੱਗ ਗਈ ਸੀ ਇਹਦੀ ਦਿਮਾਗ 'ਚ।
ਹਾਂਜੀ। ਹਾਂਜੀ ਹਾਂਜੀ।
ਇਹ ਦਿਮਾਗ ਨਹੀਂ ਕੰਮ ਕਰ ਰਿਹਾ।
ਅੱਛਾ ਜੀ।
ਜਿਤਨਾ ਪੈਸਾ ਅਸੀਂ ਲਾ ਚੁੱਕੇ ਹਾਂ, ਹੁਣ ਸਾਡੇ ਕੋਲ ਪੈਸਾ ਨਹੀਂ ਇਹਦੇ ਵਾਸਤੇ।
ਹਾਂਜੀ ਹਾਂਜੀ।
ਅਤੇ ਦਵਾਈ ਬੂਟੀ ਲਈ ਹੁਣ ਬੱਚਾ ਪਿਆ ਗਾ।
ਅਤੇ ਇੱਕ ਇਹਦਾ ਪਹਿਲਾਂ ਇਲਾਜ ਕਿੱਥੋਂ ਚੱਲਿਆ ਜੀ? ਕਿਹੜੇ ਕੋਈ ਹਸਪਤਾਲ 'ਚ ਲੈ ਕੇ ਗਏ ਹੋ ਹੋਰ ਕਿਤੇ?
ਇਲਾਜ ਸਰ ਸਹਾਰ 'ਚ ਵੀ ਲੈ ਕੇ ਗਏ ਜੀ, ਬਠਿੰਡਾ ਵੀ ਲੈ ਗਏ ਜੀ, ਚੰਡੀਗੜ੍ਹ ਵੀ ਲੈ ਗਏ ਜੀ।
ਹਾਂਜੀ ਹਾਂਜੀ। ਅਤੇ ਬਠਿੰਡੇ ਵਾਲੇ ਜਾਂ ਚੰਡੀ ਵਾਲੇ ਚੰਡੀਗੜ੍ਹ ਵਾਲੇ ਕੀ ਕਹਿੰਦੇ ਜੀ?
ਬਠਿੰ ਚੰਡੀਗੜ੍ਹ ਆਂਦੇ ਹੀ ਗਿਆ ਸੀ, ਕਹਿੰਦੇ ਵੀ ਬੱਚਾ ਤੁਹਾਡਾ ਵੀ ਇੱਕ ਤਾਂ ਇਹਨੂੰ ਮਸ਼ੀਨ ਦੀ ਲੋੜ ਸੀਗੀ, ਵੀ ਮਸ਼ੀਨ ਲਈ ਇਸ ਲਈ ਵਿਹਲੀ ਨਹੀਂ ਹੈਗੀ ਜੀ, ਬੈੱਡ ਨਹੀਂ ਹੈਗਾ।
ਹਾਂਜੀ। ਹਾਂਜੀ ਹਾਂਜੀ।
ਅਤੇ ਬਾਕੀ ਵੀ ਬੱਚਾ ਤੁਹਾਡਾ ਸੀਰੀਅਸ ਆ, ਸੀਰੀਅਸ 'ਚ ਕੇਸ ਰੱਖ ਨਹੀਂ ਸਕਦੇ ਤੁਸੀਂ, ਲਿਜਾਣਾ ਆਪਣੀ ਮਰਜ਼ੀ ਨਾਲ ਲਿਜਾ ਵੀ ਸਕਦੇ ਬੱਚੇ ਨੂੰ।
ਹਾਂਜੀ। ਹਾਂਜੀ। ਬੱਚਾ ਆਪਣਾ ਇਕੱਲਾ ਹੀ ਹੈ ਜੀ?
ਹਾਂ, ਤਿੰਨ ਮੁੰਡੇ ਜੀ।
ਅੱਛਾ ਅੱਛਾ। ਇਹ ਇਹ ਵਿਚਾਰਾ ਕਿ ਛੋਟਾ ਜੀ?
ਹਾਂ, ਛੋਟੇ ਆ। ਇਹ ਛੋਟਾ ਬੱਚਾ ਜੀ, ਅੱਠਵੀਂ ਪੜ੍ਹਦਾ ਜੀ।
ਹਾਂਜੀ। ਅਤੇ ਇਸ ਬੱਚੇ ਬੱਚੇ ਦੀ ਜਿਹੜੀ ਉਮਰ ਆ ਤੁਹਾਡੇ ਸਾਹਮਣੇ ਆ, ਜਿਵੇਂ ਛੋਟਾ ਹੀ ਨਿਆਣਾ, ਉਮਰ ਕਿੰਨੀ ਕੁ ਹੈ ਜੀ ਇਹਦੀ?
ਚੌਦਾਂ ਕੁ ਸਾਲ ਦੇ ਹੋਊ, ਤੇਰਾਂ ਚੌਦਾਂ ਸਾਲ ਦੇ।
ਤੇਰ੍ਹਾਂ ਚੌਦਾਂ ਸਾਲ ਦੀ ਉਮਰ ਆ ਬੱਚੇ ਦੀ। ਅਤੇ ਇਹ ਖੇਡਣ ਗਏ ਸੀ, ਖੇਡਦੇ ਖੇਡਦਿਆਂ ਤੋਂ ਸੱਟ ਵੱਜ ਗਈ ਦੂਸਰੇ ਬੱਚੇ ਤੋਂ ਇਹਦੇ ਮੱਥੇ 'ਚ, ਅਤੇ ਇਹਦੀ ਜਿਹੜੀ ਦਿਮਾਗ ਵਾਲੀ ਸਿਰ ਦੀ ਨਾੜੀ ਸੀਗੀ ਉਹ ਕੱਟ ਗਈ। ਕੱਟਣ ਕਾਰਨ ਇਹਦੇ ਦਿਮਾਗ ਦੇ ਵਿੱਚ ਪ੍ਰੋਬਲਮ ਆ ਗਈ ਅਤੇ ਨਾ ਇਸ ਬੱਚੇ ਦੀ ਆਹ ਬਾਂਹ ਕੰਮ ਕਰਦੀ ਹੈ ਇੱਧਰਲੀ ਇੱਕ ਸਾਈਡ ਵਾਲੀ, ਅਤੇ ਇਹਦੇ ਵਿੱਚ ਪ੍ਰੋਬਲਮ ਆ ਇਹਦੇ, ਨਾ ਇਹਨੂੰ ਸੁਣਾਈ ਦਿੰਦਾ ਇਕੱਲਾ, ਨਾ ਅੱਖਾਂ ਤੋਂ ਵੀ ਇਹਦੀ ਜਿਹੜੀ ਨਿਗਾਹ ਉਹ ਵੀ ਚਲੀ ਗਈ ਅਤੇ ਬਹੁਤ ਜ਼ਿਆਦਾ ਘੱਟ ਦੀਂਦਾ ਅਤੇ ਵਿਚਾਰੇ ਨੂੰ ਕੁਛ ਨਹੀਂ ਪਤਾ ਲੱਗਦਾ, ਨਾ ਇਹ ਬੋਲ ਸਕਦਾ। ਅਤੇ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ ਅਤੇ ਛੋਟੀ ਜਿਹੀ ਉਮਰ ਦਾ ਬੱਚਾ, ਤੁਹਾਡੇ ਲਾਈਕ ਸ਼ੇਅਰ ਦੇ ਨਾਲ ਇਸ ਦੀ ਵਿਚਾਰੇ ਦੀ ਇੱਕ ਜ਼ਿੰਦਗੀ ਸੰਭਲ ਜਾਣੀ ਆ, ਇਹਦੀ ਜਾਨ ਬਚ ਜਾਣੀ ਆ, ਕਿਉਂਕਿ ਬਹੁਤ ਸੀਰੀਅਸ ਕੇਸ ਆ। ਪਿੰਡ ਲਖਮੀਰ ਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ ਆਪਾਂ ਅੱਜ ਖੜ੍ਹੇ ਹਾਂ ਅਤੇ ਤੁਹਾਨੂੰ ਆਪਾਂ ਇਹਨਾਂ ਦੇ ਘਰ ਦੇ ਹਾਲਾਤ ਵੀ ਦਿਖਾ ਦਿੰਦੇ ਹਾਂ। ਆਹ ਦੇਖੋ, ਜਿਵੇਂ ਘਰ ਦੇ ਪਾਉਣ ਦੇ ਹਾਲਾਤ ਵੀ ਹੈ ਨਹੀਂ ਗੇ ਤੁਹਾਡੇ ਸਾਹਮਣੇ, ਜਿਵੇਂ ਇਹ ਪਹਿਲਾਂ ਸਰਕਾਰੀ ਜਿਹੜਾ ਆਪਣੇ ਘਰ ਪਾਉਂਦੇ ਆ, ਸਰਕਾਰਾਂ ਵੱਲੋਂ ਪਾਇਆ ਹੋਇਆ। ਅਤੇ ਆਹ ਬਾਥਰੂਮ ਦਿਖਾ ਦਿੰਦੇ ਹਾਂ ਤੁਹਾਡੇ ਸਾਹਮਣੇ, ਜਿਵੇਂ ਐਡਾ ਕੁ ਬਾਥਰੂਮ ਆ, ਇੰਨੀ ਕੁ ਗੁੰਜਾਇਸ਼ ਆ ਇਹਨਾਂ ਕੋਲ ਤੁਹਾਡੇ ਸਾਹਮਣੇ ਆ। ਅਤੇ ਤੁਸੀਂ ਸਾਰਿਆਂ ਅੱਗੇ ਬੇਨਤੀ ਕਰਦੇ ਹਾਂ, ਇਹਨਾਂ ਕੋਲੇ ਦਵਾਈ ਲਿਆਉਣ ਨੂੰ ਇੱਕ ਰੁਪਈਆ ਵੀ ਨਹੀਂ ਹੈਗਾ। ਅਤੇ ਇਸ ਵੀਰਾਂ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਬਾਈਆਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਕਿ ਇਹ ਇਸ ਬੱਚੇ ਦੀ ਦਵਾਈ ਲੈ ਸਕਣ, ਮੈਡੀਸਨ ਲੈ ਸਕਣ, ਕਿਉਂਕਿ ਇਸ ਬੱਚੇ ਦੀ ਜਿਹੜੀ ਜਾਨ ਬਚ ਜਾਵੇ। ਆਪਣੇ ਸਾਰੇ ਹੈਗਾ, ਜੇ ਲਾਈਕ ਸ਼ੇਅਰ ਕਰਾਂਗੇ ਵੱਧ ਤੋਂ ਵੱਧ ਤਾਂ ਇਸ ਬੱਚੇ ਦੀ ਇੱਕ ਲਾਈਕ ਸ਼ੇਅਰ ਨਾਲ ਜਾਨ ਬਚ ਸਕਦੀ ਆ। ਤੁਹਾਡੇ ਹੱਥ ਦੇ ਵਿੱਚ ਆ, ਕਿਉਂਕਿ ਜੇ ਤੁਸੀਂ ਲਾਈਕ ਸ਼ੇਅਰ ਕਰੋਗੇ, ਜਿਹੜੇ ਆਪਣੇ ਦਾਨੀ ਨੇ ਵੀਰ, ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚੂਗੀ, ਤਾਂ ਇਹਨਾਂ ਦੀ ਵੀਰਾਂ ਦੀ ਆ ਕੇ ਹੈਲਪ ਕਰਨਗੇ। ਆਪਾਂ ਇਹਨਾਂ ਦਾ ਮੋਬਾਇਲ ਨੰਬਰ, ਗੂਗਲ ਪੇ ਜਿਹੜਾ ਸਕੈਨਰ ਪਾਵਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ ਅਤੇ ਗੱਲਬਾਤ ਕਰਕੇ ਤੁਸੀਂ ਇਹਨਾਂ ਦੇ ਹਾਲਾਤ ਪੁੱਛ ਸਕਦੇ ਹੋ। ਦਾ ਤੁਹਾਡੇ ਸਾਹਮਣੇ ਜਿਵੇਂ ਬੱਚਾ ਅੱਚ ਵੀ ਕਰ ਰਿਹਾ, ਅੱਚ ਵੀ ਕਰਨ ਦੇ ਨਾਲ ਪਾਈਪਾਂ ਪੱਟ ਦਿੰਦਾ, ਕਿਉਂਕਿ ਸੂਝ-ਬੂਝ ਨਹੀਂ ਰਹਿੰਦੀ, ਮਾੜਾ ਮੋਟਾ ਸੁਣਦਾ ਅਤੇ ਤੁਹਾਡੇ ਸਾਹਮਣੇ ਆ ਜਿਵੇਂ ਵਿਚਾਰਾ ਕਿਵੇਂ ਔਖਾ ਹੋ ਰਿਹਾ। ਅਤੇ ਐਵੇਂ ਜਿਕਰੀ ਇਹਨਾਂ ਨੂੰ ਲੈ ਕੇ ਇਹਨਾਂ ਨੂੰ ਮਾਂ ਪਿਓ ਨੂੰ ਸਾਰੀ ਰਾਤ ਸਾਰਾ ਦਿਨ ਐਸੇ ਤਰ੍ਹਾਂ ਹੀ ਇਹਨੂੰ ਲੈ ਕੇ ਪਏ ਰਹਿੰਦੇ ਨੇ। ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। Thank you.